ਤੁਹਾਨੂੰ ਟ੍ਰਿਕ ਦੱਸਦੇ ਆਂ। ਜਦੋਂ ਤੁਸੀਂ ਪਿੰਡਾਂ ਵਿੱਚ ਖੋਆ ਆਪਾਂ ਕੱਢਦੇ ਆ ਨਾ, ਤੇ ਦੁੱਧ ਬਾਹਰ ਨੂੰ ਆ ਜਾਂਦਾ, ਇਸ ਤਰ੍ਹਾਂ ਖੁਰਚਣਾ ਘੁਮਾਉਣਾ ਐਦਾਂ ਕਰਕੇ। ਆਹ ਦੇਖੋ, ਐਦਾਂ ਕਰਕੇ ਉੱਪਰ ਉੱਪਰ ਹੀ ਰੱਖਣਾ ਹੈ ਨਾ, ਉਹਨੂੰ ਘੁਮਾਈ ਜਾਣਾ ਡੰਡੀ ਤੋਂ ਫੜ ਕੇ, ਤੇ ਫਿਰ ਉਹ ਨਾ ਦੁੱਧ ਬਾਹਰ ਨਹੀਂ ਨਿਕਲਦਾ, ਉੱਬਲਦਾ ਨਹੀਂ ਗਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਅਸੀਂ ਲੱਗੇ ਹਾਂ ਖੋਆ ਕੱਢਣ। ਆਹ ਦੇਖੋ, ਤੇ ਅਸੀਂ ਪਹਿਲਾਂ ਇੱਟਾਂ ਦਾ ਥੱਲੇ ਉਹ ਰੱਖ ਕੇ ਨਾ, ਮਤਲਬ ਫੱਟਾ, ਇੱਟਾਂ ਰੱਖ ਕੇ ਇੱਟਾਂ ਦਾ ਚੁੱਲ੍ਹਾ ਬਣਾਇਆ ਵੱਡਾ ਸਾਰਾ, ਤੇ ਉਹਦੇ ਵਿੱਚ ਫਿਰ ਭੱਠੀ ਰੱਖ ਕੇ ਨਾ ਅੱਗ ਲੱਗੇ ਵਾਲੀ, ਤੇ ਉਹਦੇ ਨਾਲ, ਉਹਦੇ ਤੇ ਅਸੀਂ ਖੋਆ ਕੱਢਣ ਲੱਗੇ ਹਾਂ। ਕੜਾਹੀ ਲਿਆਂਦੀ ਆ ਤੇ ਲੋਹੇ ਦੀ ਡਬਲ ਤਲੇ ਵਾਲੀ ਕੜਾਹੀ ਲਿਆਂਦੀ ਆ, ਬਿਲਕੁਲ ਨਹੀਂ ਦੁੱਧ ਲੱਗ ਰਿਹਾ ਇਹਦੇ ਵਿੱਚ। ਅਸੀਂ ਹੌਲੀ ਹੌਲੀ ਕੱਢ ਰਹੇ ਹਾਂ, ਥੋੜ੍ਹਾ ਥੋੜ੍ਹਾ ਦੁੱਧ ਪਾਈ ਜਾ ਰਹੇ ਹਾਂ, ਤੇ ਜਦੋਂ ਉਹ ਇੱਕਦਮ ਭਰ ਜਾਂਦਾ, ਫਿਰ ਹੋਰ ਪਾ ਦਿੰਦੇ ਹਾਂ। ਤੇ ਇੱਥੇ ਸਾਰਾ ਕੁਛ ਮਿਲਦਾ ਵਧੀਆ, ਖੁਰਚਣੇ ਵੀ ਉੱਥੋਂ ਹੀ ਲੈ ਕੇ ਆਉਂਦੇ ਆ, ਕੜਾਹੀ ਵੀ ਲਿਆਂਦੀ ਆ, ਹਰ ਇੱਕ ਚੀਜ਼ ਉੱਥੋਂ ਮਿਲ ਰਹੀ ਆ। ਆਸਟ੍ਰੇਲੀਆ ਦੇ ਵਿੱਚ ਹੁਣ ਕੋਈ ਚੀਜ਼ ਇੱਦਾਂ ਦੀ ਵੀ ਨਹੀਂ ਮਿਲਦੀ, ਤੇ ਵੇਚ ਰਹੇ ਨੇ ਲੋਕ ਲਿਆ ਲਿਆ ਕੇ ਇੰਡੀਆ ਤੋਂ। ਲੈ ਕੇ ਆਏ ਆ। ਆਹ ਕੜਾਹੀ ਬਹੁਤ ਸੋਹਣੀ ਆ, ਬਿਲਕੁਲ ਥੱਲੇ ਦੁੱਧ ਨਹੀਂ ਲੱਗਦਾ। ਤੇ ਦੁੱਧ ਵੀ ਸਾਡੇ ਜਾਣ ਪਹਿਚਾਣ ਦੇ ਸੀਗੇ, ਉਹਨਾਂ ਨੇ ਗਾਈਆਂ ਰੱਖੀਆਂ ਹੋਈਆਂ ਸੀ, ਤੇ ਉਹ ਕਹਿੰਦੇ ਬੱਚੇ ਆਏ ਹੋਏ ਸੀ ਨਾਨਕਿਆਂ ਦੇ ਘਰ, ਤੇ ਕਹਿੰਦੇ ਵੀ ਦੁੱਧ ਲੈ ਜਾਓ ਤੁਸੀਂ, ਖੋਆ ਕੱਢ ਸਕਦੇ ਹੋ ਜੇ। ਤੇ ਅਸੀਂ ਹੁਣ ਇਕੱਠੇ ਹੋਏ ਹੋਏ ਸੀ ਸਾਰੇ ਜਾਣੇ, ਤੇ ਬਾਹਰ ਅਸੀਂ ਵਿਹੜੇ ਵਿੱਚ ਧੁੱਪ ਇੱਥੇ ਬੈਠ ਕੇ ਨਾ, ਠੰਡ ਹੈ, ਬਹੁਤ ਜ਼ਿਆਦਾ ਠੰਡ ਆ ਆਸਟ੍ਰੇਲੀਆ ਵਿੱਚ, ਬਾਹਰ ਬੈਠ ਕੇ ਅਸੀਂ ਖੋਆ ਕੱਢਣ ਲੱਗੇ ਹੋਏ ਹਾਂ ਤੇ ਨਾਲੇ ਸੇਕ ਰਹੇ ਹਾਂ, ਮੈਂ ਖੋਆ ਕੱਢੀ, ਨਾਲੇ ਬੱਚੇ ਵਧੀਆ ਖੇਡ ਰਹੇ ਨੇ। ਤੇ ਰਾਤ ਦੇ ਵੱਜੇ ਹੋਏ ਆ ਹੁਣ 8:30 ਆਸਟ੍ਰੇਲੀਆ ਦੇ ਵਿੱਚ। ਤੇ ਇਹ ਮੈਨੂੰ ਲੱਗਦਾ 2 ਘੰਟੇ ਲੱਗ ਜਾਣਗੇ ਹੋਰ ਸਾਡੇ ਇਹਦੇ ਕੱਢਦਿਆਂ ਨੂੰ। ਤੇ ਦੁੱਧ ਅਜੇ ਪਾਉਣੇ ਵਾਲਾ ਪਿਆ ਸਾਡੇ ਕੋਲ ਹੋਰ ਵੀ, ਤੇ ਟਾਈਮ ਲੱਗੂਗਾ, ਜ਼ਿਆਦਾ ਦੁੱਧ ਸੀਗਾ। ਤੇ ਤੁਹਾਨੂੰ ਦਿਖਾਉਣੀ ਆ ਮੈਂ ਉਹ ਕੇਨੀਆਂ ਦੁੱਧ ਵਾਲੀਆਂ, ਤੇ ਜਿਹਦੇ ਵਿੱਚ ਅਸੀਂ ਲੈ ਕੇ ਆਂਦਾ। ਤੇ ਆਹ ਸੀ ਸਾਡੀਆਂ ਦੋ 20-20 ਲੀਟਰ ਦੀਆਂ, 25-25 ਲੀਟਰ ਦੀਆਂ ਦੋ ਤੇ ਇੱਕ 15 ਲੀਟਰ ਦੀ। ਇਹ ਹੋ ਗਿਆ 60-65 ਕਿਲੋ ਦੁੱਧ ਹੋ ਗਿਆ। ਹੁਣ ਸਾਨੂੰ ਅੰਦਾਜ਼ਾ ਨਹੀਂ ਇਹ ਚੋਂ ਕਿੰਨਾ ਖੋਆ ਨਿਕਲੂ, ਤੁਸੀਂ ਕਮੈਂਟ ਕਰਕੇ ਦੱਸਿਓ ਵੀ 65 ਕਿਲੋ ਦੁੱਧ ਦੇ ਵਿੱਚ ਕਿੰਨਾ ਖੋਆ ਨਿਕਲੂਗਾ। ਪਹਿਲੀ ਵਾਰ ਅਸੀਂ ਇੰਨੇ ਜ਼ਿਆਦਾ ਦੁੱਧ ਦਾ ਕੱਢਣ ਲੱਗੇ ਹਾਂ। ਅੱਗੇ ਤਾਂ ਅਸੀਂ ਥੋੜ੍ਹਾ ਥੋੜ੍ਹਾ ਕੇਨੀਆਂ ਜਿਹੀਆਂ ਵਾਲਾ ਦੁੱਧ ਦਾ ਕੱਢਦੇ ਹੁੰਦੇ ਸੀ, ਤੇ ਹੁਣ ਅਸੀਂ ਇਹ ਲਿਆ ਕੇ ਕੱਢਿਆ। ਤੇ ਦੱਸਿਓ ਤੁਸੀਂ ਵੀ ਕਿੰਨਾ ਇਹ ਚੋਂ ਨਿਕਲੂਗਾ ਜੇ ਅਸੀਂ ਕੱਢਦੇ ਹਾਂ। ਹਾਂਜੀ, ਅਸੀਂ ਦੁੱਧ ਹੋਰ ਪਾ ਦਿੱਤਾ, ਉੱਦਾਂ ਗਾੜ੍ਹਾ ਬਹੁਤ ਹੋ ਗਿਆ, ਗੁਲਾਬੀ ਰੰਗ ਹੋ ਗਿਆ ਇਹਦਾ। ਤੇ ਹੁਣ ਅਸੀਂ ਬੱਚਿਆਂ ਨੇ ਵਿੱਚੋਂ ਕੱਢ ਕੱਢ ਪੀ ਵੀ ਲਿਆ ਸਾਰਿਆਂ ਨੇ। ਤੇ ਹੁਣ 10 ਵੱਜ ਗਏ ਰਾਤ ਦੇ, ਦੇਖਦੇ ਹਾਂ ਹੋਰ ਕਿੰਨਾ ਚਿਰ ਬੈਠਾਂਗੇ, ਕਿੰਨਾ ਚਿਰ ਤੱਕ ਨਿਕਲਦਾ, ਦੇਖਦੇ ਹਾਂ ਹਜੇ।
ਆਹ ਦੇਖੋ, ਦੁੱਧ ਰਿੱਝ ਰਿਹਾ ਪੂਰਾ ਤੇ ਆਹ ਉੱਪਰ ਨੂੰ ਆਉਂਦਾ ਨਾ। ਇੱਕ ਤੁਹਾਨੂੰ ਟ੍ਰਿਕ ਦੱਸਦੇ ਆਂ, ਜਦੋਂ ਤੁਸੀਂ ਪਿੰਡਾਂ ਵਿੱਚ ਖੋਆ ਆਪਾਂ ਕੱਢਦੇ ਆਂ ਨਾ, ਤੇ ਦੁੱਧ ਬਾਹਰ ਨੂੰ ਆ ਜਾਂਦਾ, ਇਸ ਤਰ੍ਹਾਂ ਖੁਰਚਣਾ ਘੁਮਾਉਣਾ ਹੈ, ਐਦਾਂ ਕਰਕੇ। ਆਹ ਦੇਖੋ, ਐਦਾਂ ਕਰਕੇ ਉੱਪਰ ਉੱਪਰ ਹੀ ਰੱਖਣਾ ਹੈ ਨਾ, ਉਹਨੂੰ ਘੁਮਾਈ ਜਾਣਾ ਡੰਡੀ ਤੋਂ ਫੜ ਕੇ, ਤੇ ਫਿਰ ਉਹ ਨਾ ਦੁੱਧ ਬਾਹਰ ਨਹੀਂ ਨਿਕਲਦਾ, ਉੱਬਲਦਾ ਨਹੀਂ ਗਾ। ਨਹੀਂ ਤਾਂ ਕਈ ਵਾਰ ਆਪਣਾ ਦੁੱਧ ਉੱਪਰ ਨੂੰ ਆ ਜਾ, ਆਪਾਂ ਕਈ ਵਾਰ ਪਾਣੀ ਚੱਕ ਕੇ ਪਾਉਂਦੇ ਹਾਂ ਜਾਂ ਦੁੱਧ ਪਾਉਂਦੇ ਹਾਂ ਹੋਰ, ਤੇ ਇਹਨੂੰ ਇਸ ਤਰ੍ਹਾਂ ਹੀ ਕਰੀ ਜਾਣਾ ਤੇ ਥੱਲੇ ਬੈਠ ਜਾਣਾ। ਆਹ ਦੇਖੋ, ਥੱਲੇ ਹੋ ਗਿਆ ਹੁਣ। ਇਹ ਆਪਣਾ ਖੋਆ ਨੇੜੇ ਤੇੜੇ ਪਹੁੰਚ ਗਿਆ ਤੇ ਟਾਈਮ ਬਹੁਤ ਲੱਗਿਆ, ਪਰ ਦੁੱਧ ਜ਼ਿਆਦਾ ਸੀ ਤੇ 11:30, 11:45 ਦਾ ਟਾਈਮ ਹੋ ਗਿਆ। ਬਸ ਹੁਣ 10-15 ਮਿੰਟ ਤੱਕ ਨੇ ਵੀ ਬੰਦ ਕਰ ਦਾਂਗੇ ਗੈਸ। ਆਹ ਦੇਖੋ, ਆਪਣਾ ਖੋਆ ਨਿਕਲ ਗਿਆ। ਅਸੀਂ ਭਾਂਡਿਆਂ ਦੇ ਵਿੱਚ ਪਾ ਰਹੇ ਹਾਂ ਤੇ ਤੁਸੀਂ ਵੀ ਦੱਸਿਓ ਕਿੰਨਾ, ਕੋਈ ਕਹਿੰਦਾ 10 ਕਿਲੋ, ਕੋਈ 12, ਕੋਈ 9, ਤੇ ਤੁਸੀਂ ਆਪਣਾ ਅੰਦਾਜ਼ਾ ਲਾ ਕੇ ਦੱਸਿਓ ਕਿੰਨਾ ਖੋਆ ਹੋਊਗਾ। ਆਹ ਕੜਾਹੀ ਵਿੱਚ ਵੀ ਪਿਆ ਜੇ, ਭਾਂਡੇ ਭਰ ਰਹੇ ਹਾਂ ਅਸੀਂ। ਤੇ ਬਾਕੀ ਤੁਸੀਂ ਆਪਣਾ ਦੇਖ ਕੇ ਦੱਸਿਓ ਵੀ ਕਿੰਨਾ ਹੋਊਗਾ। ਹਾਂਜੀ, ਆਪਾਂ ਨੇ ਕੱਲ੍ਹ ਖੋਆ ਕੱਢਿਆ ਸੀ ਨਾ, ਰਾਤ ਹਨੇਰਾ ਹੋ ਗਿਆ ਸੀ, ਅਸੀਂ ਫਿਰ ਰਲਾਇਆ ਨਹੀਂ ਸੀਗਾ। ਤੇ ਅੱਜ ਅਸੀਂ ਆਟਾ ਭੁੰਨ ਕੇ ਨਾ, ਤੇ ਫਿਰ ਉਹਦੇ ਵਿੱਚ ਮਿੱਠਾ ਵਗੈਰਾ ਰਲਾ ਕੇ, ਥੋੜ੍ਹੇ ਜਿਹੇ ਡਰਾਈ ਫਰੂਟ ਪਾ ਕੇ ਖੋਏ ਦੀਆਂ ਪਿੰਨੀਆਂ ਬਣਾਈਆਂ ਨੇ। ਆਹ ਦੇਖੋ, ਬਣਾਈਆਂ ਹੋਈਆਂ ਨੇ। ਤੇ ਫਿਰ ਉਹ ਦੂਸਰਾ ਆਪਣੇ ਬੱਚੇ ਆਏ ਹੋਏ ਨੇ, ਬੱਚੇ ਲੈ ਜਾਣਗੇ ਨਾ, ਇੱਥੇ ਖਾ ਲੈਣਗੇ। ਤੇ ਦੁੱਧ ਬਹੁਤ ਸੋਹਣਾ ਸੀ, ਕਾਫੀ ਖੋਆ ਨਿਕਲਿਆ ਵਿੱਚੋਂ। ਤੇ ਜਿਹੜੇ ਆਪਾਂ ਕੇਨੀਆਂ ਦੇ ਦੁੱਧ ਇੱਥੇ ਆਸਟ੍ਰੇਲੀਆ 'ਚ ਕੱਢਦੇ, ਉਹਦਾ ਨਹੀਂ ਨਿਕਲਦਾ ਖੋਆ, ਸੁੱਕਾ ਸੁੱਕਾ ਨਿਕਲਦਾ। ਇਹ ਜਿੱਦਾਂ ਬੱਚੇ ਲੈ ਕੇ ਆਏ ਸੀ ਕਿਸੇ ਦੇ ਘਰ ਤੋਂ, ਤੇ ਉਹਦਾ ਖੋਆ ਵਧੀਆ ਨਿਕਲਿਆ, ਘਿਓ ਸੀਗਾ ਵਿੱਚ, ਬਹੁਤ ਵਧੀਆ ਬਣਿਆ ਤੇ ਸੌਫਟ ਨੇ ਪਿੰਨੀਆਂ ਵੀ। ਤੇ ਆਹ ਦਿਖਾਉਂਦੇ ਆ ਤੁਹਾਨੂੰ, ਤੇ ਆਹ ਮੈਂ ਬਣਾ ਕੇ ਤੋੜ ਕੇ ਵੀ ਦਿਖਾਉਣੀ ਆ ਤੁਹਾਨੂੰ। ਆਹ ਦੇਖੋ, ਸੌਫਟ ਨੇ ਬਹੁਤ ਵਧੀਆ ਤੇ ਖਾਣ ਨੂੰ ਵੀ ਬਹੁਤ ਵਧੀਆ ਨੇ। ਤੇ ਬੱਚੇ ਹੋਰ ਚੀਜ਼ਾਂ ਘੱਟ ਖਾਣਗੇ, ਚਲੋ ਸਵੇਰੇ ਸਵੇਰੇ ਐਦਾਂ ਇਹਦਾ ਨਾਸ਼ਤਾ ਵਗੈਰਾ ਕੀਤਾ ਜਾਂਦਾ। ਬਹੁਤ ਵਧੀਆ ਨੇ, ਆਹ ਦੇਖੋ, ਤੇ ਵਧੀਆ ਬਣੀਆਂ ਨੇ। ਤੇ ਤੁਸੀਂ ਵੀ ਬਣਾਇਓ ਤੇ ਖਾਇਓ। ਤੇ ਤਦ ਤੱਕ ਸਤਿ ਸ੍ਰੀ ਅਕਾਲ, ਅਗਲੇ ਵਲੌਗ 'ਚ ਮਿਲਾਂਗੇ ਆਪਾਂ।